ਚੰਦੂਮਾਜਰਾ ਸਾਹਿਬ, ਜੇਕਰ ਗੱਲ ਕਰੀਏ ਜਿੱਥੇ ਤੁਸੀਂ ਉੱਥੇ ਜਦੋਂ ਸਜ਼ਾ ਸੁਣਾ ਰਹੇ ਸੀ ਸ਼੍ਰੀ ਜਥੇਦਾਰ ਸਾਹਿਬ ਤੇ ਉਦੋਂ ਤੁਸੀਂ ਉਹ ਗੱਲ ਕੀਤੀ ਸੀ ਤੇ ਉਹ ਕਿਵੇਂ ਕੀ ਦੇਖਦੇ ਹੋ?
ਉਹ ਗੱਲ ਹੈ, ਜਦੋਂ ਨਾ ਕਿਸੇ ਨਿਰਦੋਸ਼ੀ ਨੂੰ ਤੁਸੀਂ ਦੋਸ਼ੀ ਦੇ ਕਰੋ ਤਾਂ ਕੁਦਰਤੀ ਤੌਰ 'ਤੇ ਮਨ 'ਚ ਉਤੇਜਨਾ ਹੁੰਦੀ ਆ।
ਜੀ
ਮੇਰੇ ਮਨ ਦੇ ਵਿੱਚ ਜਿਹੜੀ ਭਾਵੁਕਤਾ ਸੀ, ਉਸ ਭਾਵੁਕਤਾ ਦੇ ਵਿੱਚੋਂ ਮੈਂ ਆਪਣਾ ਸੱਚ ਸੁਣਾਉਣ ਦੀ ਗੱਲ ਕੀਤੀ। ਮੈਂ ਗੁਰੂ ਦਾ ਸ਼ੁਕਰ ਕਰਦਾ, ਮੈਨੂੰ ਸੁਮੱਤ ਬਖਸ਼ੀ, ਸ਼ਕਤੀ ਬਖਸ਼ੀ, ਮੈਂ ਉਸ ਝੂਠ ਨੂੰ ਨੰਗਾ ਕਰ ਸਕਿਆ। ਔਰ ਮੈਨੂੰ ਇਸ ਗੱਲ ਦਾ ਮੈਂ ਧੰਨਵਾਦ ਵੀ ਕਰਦਾ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਮੇਰੀ ਗੱਲ ਸੁਣੀ ਔਰ ਉਸ ਸੱਚ ਨੂੰ ਜਾਣਿਆ, ਔਰ ਜਿਹੜੇ ਝੂਠੇ ਬਿਆਨਬਾਜ਼ੀ, ਝੂਠਾ ਪ੍ਰਚਾਰ ਮੇਰੇ ਵਿਰੁੱਧ ਜਾਣ ਬੁੱਝ ਕੇ ਕੀਤਾ ਜਾ ਰਿਹਾ ਸਾਜ਼ਿਸ਼ੀ ਤਰੀਕੇ ਨਾਲ, ਉਹਨੂੰ ਨੰਗਾ ਕੀਤਾ। ਜਥੇਦਾਰ ਸਾਹਿਬਾਨ ਨੇ ਮੈਨੂੰ ਮੌਕਾ ਦੇ ਕੇ। ਜਦੋਂ ਬਲੈਕ ਥੰਡਰ ਹੋਇਆ, ਉਦੋਂ ਤਾਂ ਬਰਨਾਲਾ ਸਰਕਾਰ ਹੈ ਨਹੀਂ ਸੀ, ਉਦੋਂ ਤਾਂ ਗਵਰਨਰੀ ਰਾਜ ਸੀ ਅਤੇ ਬਲੈਕ ਥੰਡਰ ਦੇ ਵਿਰੁੱਧ ਅਸੀਂ ਮੁਜ਼ਾਹਰਾ ਕੀਤਾ ਚੰਡੀਗੜ੍ਹ 'ਚ।
ਜੀ।
2-2.5 ਮਹੀਨੇ ਮੈਂ ਬਾਕੀ ਅਕਾਲੀ ਲੀਡਰਸ਼ਿਪ ਦੇ ਨਾਲ ਜੇਲ੍ਹ 'ਚ ਰਿਹਾ। ਉਹ ਦੋਸ਼ ਲਾਉਣ ਆਏ ਤਾਂ ਮਾਫੀਨਾਮਾ ਦੇ ਕੇ ਭੱਜ ਗਏ ਸੀ। ਅਤੇ ਫਿਰ ਉਹ ਤੋਂ ਪਹਿਲਾਂ ਜਿਹੜੀ 1986 'ਚ ਪੁਲਿਸ ਐਂਟਰੀ ਹੋਈ ਸੀ, ਉਦੋਂ ਮੈਂ ਵਜ਼ੀਰ ਨਹੀਂ ਸੀ।
ਜਥੇਦਾਰ ਸਾਹਿਬ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜਾ ਕਿ ਬਾਗੀ ਨੇ ਉਹ ਸਾਰੇ ਇਕੱਠੇ ਹੋਏ ਨੇ, ਕਿਵੇਂ ਮੰਨਦੇ ਕਿ ਹੋ ਜਾਣਗੇ ਅਕਾਲੀ ਦਲ ਇਕੱਠੇ ਹੋਊਗਾ?
ਦੇਖੋ, ਜਥੇਦਾਰ ਸਾਹਿਬ ਦੀ ਭਾਵਨਾ ਚੰਗੀ ਭਾਵਨਾ, ਔਰ ਅਸੀਂ ਤਾਂ ਇਹ ਵੀ ਕਹਾਂਗੇ ਵੀ ਜਿੰਨੇ ਵੀ ਕੋਈ ਆਪਣੇ ਆਪ ਨੂੰ ਪੰਥ ਪ੍ਰਸਤ ਕਹਾਉਂਦੇ ਆ, ਉਹਨਾਂ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਇੱਕ ਥਾਂ ਇਕੱਠੇ ਹੋਣ ਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਬਕਾ ਕੈਬਨਿਟ ਨੂੰ ਜਿਹੜੀ ਕਿ ਸਜ਼ਾ ਸੁਣਾਈ ਗਈ ਸੀ, ਉਹਦੇ ਜਿਹੜੀ ਕਿ ਅੱਜ ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਅੱਜ ਫਤਿਹਗੜ੍ਹ ਸਾਹਿਬ ਸੇਵਾ ਕਰਨ ਲਈ ਪਹੁੰਚੇ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ। ਚੰਦੂਮਾਜਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਸਰ, ਅੱਜ ਸੇਵਾ ਕਰਨ ਲਈ ਪਹੁੰਚੇ ਹੋ, ਕੀ ਕਹਿਣਾ?
ਸੇਵਾ ਕਰਕੇ ਮਨ ਨੂੰ ਤਸੱਲੀ ਹੋਈ ਹੈ। ਵੈਸੇ ਵੀ ਸ਼ਹੀਦਾਂ ਦੇ ਪਵਿੱਤਰ ਖੂਨ ਨਾਲ ਰੰਗੀ ਇਹ ਧਰਤੀ ਹੈ ਸ੍ਰੀ ਫਤਿਹਗੜ੍ਹ ਸਾਹਿਬ ਦੀ, ਅਤੇ ਇਸ ਧਰਤੀ 'ਤੇ ਆਣ ਕੇ ਕੁਦਰਤੀ ਤੌਰ 'ਤੇ ਮਨ ਨੂੰ ਸਕੂਨ ਆਉਂਦਾ ਔਰ ਸੇਵਾ ਕਰਕੇ ਹੋਰ ਵੀ ਆਉਂਦਾ। ਸੇਵਾ ਸਿਮਰਨ ਸਾਡੀ ਗੁਰੂਆਂ ਦੀ ਮਹਾਨ ਫਿਲਾਸਫੀ ਦਾ ਆਧਾਰ ਆ। ਅੱਜ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਨ ਵੀ ਆ, ਉਸ ਸ਼ਹਾਦਤ ਨੂੰ ਵੀ ਪ੍ਰਣਾਮ ਕਰਦੇ ਆ। ਮਾਤਾ ਗੁਜਰੀ ਜੀ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਸ਼ਹਾਦਤ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ। ਨਾਲੇ ਸੇਵਾ ਕਰਕੇ ਮਨ ਨੂੰ ਬੜਾ ਸਕੂਨ ਆਇਆ।
ਚੰਦੂਮਾਜਰਾ ਸਾਹਿਬ, ਜੇਕਰ ਗੱਲ ਕਰੀਏ ਜਿੱਥੇ ਤੁਸੀਂ ਉੱਥੇ ਜਦੋਂ ਸਜ਼ਾ ਸੁਣਾ ਰਹੇ ਸੀ ਸ਼੍ਰੀ ਜਥੇਦਾਰ ਸਾਹਿਬ ਤੇ ਉਦੋਂ ਤੁਸੀਂ ਉਹ ਗੱਲ ਕੀਤੀ ਸੀ ਤੇ ਉਹ ਕਿਵੇਂ ਕੀ ਦੇਖਦੇ ਹੋ?
ਉਹ ਗੱਲ ਹੈ, ਜਦੋਂ ਨਾ ਕਿਸੇ ਨਿਰਦੋਸ਼ੀ ਨੂੰ ਤੁਸੀਂ ਦੋਸ਼ੀ ਦੇ ਕਰੋ ਤਾਂ ਕੁਦਰਤੀ ਤੌਰ 'ਤੇ ਮਨ 'ਚ ਉਤੇਜਨਾ ਹੁੰਦੀ ਆ।
ਜੀ
ਮੇਰੇ ਮਨ ਦੇ ਵਿੱਚ ਜਿਹੜੀ ਭਾਵੁਕਤਾ ਸੀ, ਉਸ ਭਾਵੁਕਤਾ ਦੇ ਵਿੱਚੋਂ ਮੈਂ ਆਪਣਾ ਸੱਚ ਸੁਣਾਉਣ ਦੀ ਗੱਲ ਕੀਤੀ। ਮੈਂ ਗੁਰੂ ਦਾ ਸ਼ੁਕਰ ਕਰਦਾ, ਮੈਨੂੰ ਸੁਮੱਤ ਬਖਸ਼ੀ, ਸ਼ਕਤੀ ਬਖਸ਼ੀ, ਮੈਂ ਉਸ ਝੂਠ ਨੂੰ ਨੰਗਾ ਕਰ ਸਕਿਆ। ਔਰ ਮੈਨੂੰ ਇਸ ਗੱਲ ਦਾ ਮੈਂ ਧੰਨਵਾਦ ਵੀ ਕਰਦਾ ਸਿੰਘ ਸਾਹਿਬਾਨ ਦਾ, ਜਿਨ੍ਹਾਂ ਨੇ ਮੇਰੀ ਗੱਲ ਸੁਣੀ ਔਰ ਉਸ ਸੱਚ ਨੂੰ ਜਾਣਿਆ, ਔਰ ਜਿਹੜੇ ਝੂਠੇ ਬਿਆਨਬਾਜ਼ੀ, ਝੂਠਾ ਪ੍ਰਚਾਰ ਮੇਰੇ ਵਿਰੁੱਧ ਜਾਣ ਬੁੱਝ ਕੇ ਕੀਤਾ ਜਾ ਰਿਹਾ ਸਾਜ਼ਿਸ਼ੀ ਤਰੀਕੇ ਨਾਲ, ਉਹਨੂੰ ਨੰਗਾ ਕੀਤਾ ਜਥੇਦਾਰ ਸਾਹਿਬਾਨ ਨੇ ਮੈਨੂੰ ਮੌਕਾ ਦੇ ਕੇ। ਔਰ ਮੈਂ ਸਮਝਦਾ ਕਿ ਕੁਛ ਲੋਕਾਂ ਨੇ ਉੱਥੇ ਮਾਹੌਲ ਖਰਾਬ ਕਰਨ ਦਾ, ਜੋ ਏਕਤਾ ਦਾ, ਪਿਆਰ ਦਾ ਸੁਖਾਵਾਂ ਵਾਤਾਵਰਨ ਬਣਿਆ ਸੀ, ਉਹਦੇ 'ਤੇ ਬਾਅਦ ਦੇ ਵਿੱਚ ਕਿੰਤੂ ਪਰੰਤੂ ਕਰਕੇ ਆਪਣੀ ਹੀਰ ਸੁਣਾਉਣ ਦੀ ਗੱਲ ਕੀਤੀ, ਜਿਹਦਾ ਮੈਂ ਲਿਖਤੀ ਤੌਰ 'ਤੇ ਆਪਣੀ ਸੇਵਾ ਕਰਨ ਤੋਂ ਬਾਅਦ ਸਬੂਤਾਂ ਸਮੇਤ ਜਥੇਦਾਰ ਸਾਹਿਬ ਕੋਲ ਲੈ ਕੇ ਜ਼ਰੂਰ ਜਾਵਾਂਗਾ ਔਰ ਆਸ ਕਰਾਂਗਾ ਕਿ ਜਿਹੜੇ ਵੀ ਲੋਕ ਇਸ ਤਰ੍ਹਾਂ ਦੀਆਂ ਸਾਜ਼ਿਸ਼ਾਂ ਕਰਦੇ ਨੇ, ਉਹਨਾਂ ਦਾ ਨੋਟਿਸ ਲੈਣਾ ਚਾਹੀਦਾ, ਉਹ ਕੌਣ ਲੋਕ ਨੇ, ਉਹਨਾਂ ਦਾ ਪਿਛੋਕੜ ਕੀ ਆ। ਔਰ ਮੈਂ ਸੱਚ ਸੁਣਾ ਕੇ ਪ੍ਰੂਫ ਸਬੂਤਾਂ ਤਹਿਤ ਕਿ ਜਦੋਂ ਮੈਂ ਮਤਲਬ ਜਦੋਂ ਬਲੈਕ ਥੰਡਰ ਹੋਇਆ, ਉਦੋਂ ਤਾਂ ਬਰਨਾਲਾ ਸਰਕਾਰ ਹੈ ਨਹੀਂ ਸੀ, ਉਦੋਂ ਤਾਂ ਗਵਰਨਰੀ ਰਾਜ ਸੀ ਅਤੇ ਬਲੈਕ ਥੰਡਰ ਦੇ ਵਿਰੁੱਧ ਅਸੀਂ ਮੁਜ਼ਾਹਰਾ ਕੀਤਾ ਚੰਡੀਗੜ੍ਹ 'ਚ।
ਜੀ।
2-2.5 ਮਹੀਨੇ ਮੈਂ ਬਾਕੀ ਅਕਾਲੀ ਲੀਡਰਸ਼ਿਪ ਦੇ ਨਾਲ ਜੇਲ੍ਹ 'ਚ ਰਿਹਾ। ਉਹ ਦੋਸ਼ ਲਾਉਣ ਆਏ ਤਾਂ ਮਾਫੀਨਾਮਾ ਦੇ ਕੇ ਭੱਜ ਗਏ ਸੀ। ਅਤੇ ਫਿਰ ਉਹ ਤੋਂ ਪਹਿਲਾਂ ਜਿਹੜੀ 1986 'ਚ ਪੁਲਿਸ ਐਂਟਰੀ ਹੋਈ ਸੀ, ਉਦੋਂ ਮੈਂ ਵਜ਼ੀਰ ਨਹੀਂ ਸੀ। ਇਹ ਤਾਂ ਰਿਕਾਰਡ ਦੀਆਂ ਗੱਲਾਂ। ਬਲੈਕ ਤਾਂ ਉਦੋਂ ਪੁਲਿਸ ਐਂਟਰੀ ਹੋਈ ਸੀ 30 ਅਪ੍ਰੈਲ 1986 ਨੂੰ, ਮੈਂ 5 ਮਈ 1986 ਨੂੰ ਵਜ਼ੀਰ ਬਣਿਆ ਅਤੇ ਫਿਰ ਜਿਹੜਾ ਬਲੈਕ ਥੰਡਰ ਹੋਇਆ ਇਹ 88 'ਚ ਹੋਇਆ।
ਜੀ।
ਸੋ ਮੇਰਾ ਮਤਲਬ ਇਹ ਸਾਰੀਆਂ ਲਿਖਤੀ ਸਬੂਤ ਮੈਂ ਲੈ ਕੇ ਜਥੇਦਾਰ ਸਾਹਿਬਾਨਾਂ ਕੋਲ ਜਾਊਂਗਾ।
ਜਥੇਦਾਰ ਸਾਹਿਬ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਜਿਹੜਾ ਕਿ ਬਾਗੀ ਨੇ ਉਹ ਸਾਰੇ ਇਕੱਠੇ ਹੋਏ ਨੇ, ਕਿਵੇਂ ਮੰਨਦੇ ਹੋ ਕਿ ਹੋ ਜਾਣਗੇ ਅਕਾਲੀ ਦਲ ਇਕੱਠੇ ਹੋਊਗਾ?
ਦੇਖੋ, ਜਥੇਦਾਰ ਸਾਹਿਬ ਦੀ ਭਾਵਨਾ ਚੰਗੀ ਭਾਵਨਾ, ਔਰ ਅਸੀਂ ਤਾਂ ਇਹ ਵੀ ਕਹਾਂਗੇ ਵੀ ਜਿੰਨੇ ਵੀ ਕੋਈ ਆਪਣੇ ਆਪ ਨੂੰ ਪੰਥ ਪ੍ਰਸਤ ਕਹਾਉਂਦੇ ਆ, ਉਹਨਾਂ ਸਾਰਿਆਂ ਨੂੰ ਮੌਕਾ ਦੇਣਾ ਚਾਹੀਦਾ ਇੱਕ ਥਾਂ ਇਕੱਠੇ ਹੋਣ ਦਾ।
ਤੇ ਜਿਹੜਾ ਸੀ ਇੱਕ ਹੋਰ ਫੈਸਲੇ ਸਰੂਪ ਗਾਇਬ ਹੋਏ ਸੀ, ਉਹਨਾਂ ਨੂੰ ਲੱਭਣ ਦੇ ਕਿਉਂ ਨਹੀਂ ਕਾਮਯਾਬ ਹੋਏ?
ਦੇਖੋ, ਗੁਰੂ ਸਾਹਿਬ ਦੇ ਸਰੂਪ ਜਿਹੜੇ ਇਸ ਤਰ੍ਹਾਂ ਹੋਏ ਆ, ਉਹ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ, ਹਰ ਹਾਲਤ ਕਰਨੀ ਚਾਹੀਦੀ ਹੈ, ਔਰ ਮੈਂ ਸਮਝਦਾ ਇਹ ਸਾਡੇ ਲਈ ਚਿੰਤਾ ਵਾਲੀ ਗੱਲ ਵੀ ਹੈ।
ਉਹਨਾਂ ਸਾਹਿਬ, ਜੇਕਰ ਲਾਸਟ ਸਵਾਲ ਹੈ ਮੇਰਾ, ਜਿਹੜਾ ਕਿ ਸਜ਼ਾ ਦੇ ਰੂਪ ਵਿੱਚ ਹੁਣ ਸਜ਼ਾ ਸੁਣਾਈ ਗਈ ਹੈ, ਇਸ ਤੋਂ ਬਾਅਦ ਕਿੱਥੇ ਜਾਣਾ?
ਅਤੇ ਕਿੱਥੇ ਜਾਣਾ ਵਾ, ਹੁਣ ਸਜ਼ਾ ਸਮਾਪਤ ਹੋ ਜੂਗੀ ਜਦੋਂ ਜਿਹੜੀ ਸੇਵਾ ਅਸੀਂ ਲਾਈ ਸੀ ਉਹ ਸੇਵਾ ਪਰਸੋਂ ਨੂੰ ਸਮਾਪਤ ਹੋ ਜਾਏਗੀ।
ਆਉਣ ਵਾਲੇ ਸਮੇਂ 'ਚ ਅਕਾਲੀ ਦਲ ਇਕੱਠਾ ਹੋ ਜਾਊਗਾ ਜੀ?
ਅਤੇ ਅਸੀਂ ਧੰਨਵਾਦ ਵੀ ਕਰਾਂਗੇ ਸਿੰਘ ਸਾਹਿਬਾਨਾਂ ਦਾ, ਔਰ ਉਹਨਾਂ ਤੋਂ ਮਾਫੀ ਵੀ ਮੰਗਣ ਜਾਵਾਂਗੇ ਅਤੇ ਧੰਨਵਾਦ ਵੀ ਕਰਾਂਗੇ, ਸ਼ੁਕਰਾਨਾ ਵੀ ਕਰਾਂਗੇ। ਔਰ ਮੈਂ ਸਮਝਦਾ ਕਿ ਅੱਗੇ ਲਈ ਜਿਹੜੇ ਉਹਨਾਂ ਦੇ ਆਦੇਸ਼ ਆ, ਉਹਨਾਂ ਦੇ ਚੱਲਣ ਦੀ ਵਚਨਬੱਧਤਾ ਵੀ ਦੁਹਰਾਵਾਂਗੇ।
ਸੋ ਇਹ ਸਨ ਸਾਬਕਾ ਸਾਂਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਵੱਲੋਂ ਅੱਜ ਸ਼ਹੀਦਾਂ ਦੀ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੇਵਾ ਕੀਤੀ ਤੇ ਉਹਨਾਂ ਵੱਲੋਂ ਸੇਵਾ ਕਰਕੇ ਦੱਸਿਆ ਕਿ ਉਹਨਾਂ ਨੂੰ ਬੜਾ ਹੀ ਆਨੰਦ ਆਇਆ। ਫਤਿਹਗੜ੍ਹ ਸਾਹਿਬ ਤੋਂ ਕੈਮਰਾ ਦਵਿੰਦਰ ਕੌਰ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।